ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।
ਤੁਸੀਂ ਹੈਰਾਨ ਹੋਵੋਗੇ ਕਿ ਗਿਆਰਾਂ ਵਜੇ ਸੈਸ਼ਨ ਲਈ ਸਾਡੇ ਕੋਲ ਹਲੇ ਤੱਕ ਕੋਈ ਪ੍ਰੋਗਰਾਮ ਜਾਰੀ ਹੋਕਰ ਨਹੀਂ ਆਇਆ ਕਿ ਸਵੇਰੇ ਵਿਧਾਨ ਸਭਾ 'ਚ ਕੀ ਇਸ਼ੂ ਡਿਸਕਸ ਹੋਣਾ ਹੈ, ਕੀ ਨਹੀਂ ਹੋਣਾ। ਕਿ ਜਿਹੜਾ ਵੀ ਇਹਨਾਂ ਨੇ ਕਾਗਜ਼ ਤਿਆਰ ਕੀਤੇ ਆ, ਉਹ ਇਹਨਾਂ ਨੇ ਦਿੱਲੀ ਭੇਜੇ ਆ ਕਿ ਕੈਪਟਨ ਅਮਰਿੰਦਰ ਸਿੰਘ ਤਦੇ ਉਹ ਕਾਗਜ਼ ਨੂੰ ਵਿਧਾਨ ਸਭਾ 'ਚ ਪੇਸ਼ ਕਰਨਗੇ ਜੇ ਮੋਦੀ ਸਾਹਿਬ ਨੇ ਉਹਦੇ 'ਚ ਸਹਿਮਤੀ ਦੇਤੀ। ਕਹਿਣ ਦਾ ਭਾਵ ਕਿ ਫੇਰ ਰੌਲਾ ਉਹ ਫਿਕਸਡ ਮੈਚ ਦਾ ਚੱਲ ਰਿਹਾ।
ਸੂਬਾ ਤੇ ਕੇਂਦਰ ਸਰਕਾਰ ਦੀ ਗੰਢ ਧੁੱਪ ਵਾਲੇ ਖਦਸ਼ੇ ਕਾਂਗਰਸ ਦੇ ਸਿਆਸੀ ਵਿਰੋਧੀ ਅਕਾਲੀ ਦਲ ਦੇ ਨੇ। ਇਲਜ਼ਾਮ ਗੰਭੀਰ ਨੇ ਕਿ ਕਾਂਗਰਸ ਦੇ ਕਿਸਾਨ ਹਿਤੈਸ਼ੀ ਚਿਹਰੇ ਵਾਲੇ ਪਰਦੇ ਪਿੱਛੇ ਖੇਡ ਕੁਝ ਹੋਰ ਚੱਲ ਰਿਹਾ ਹੈ। ਇਹ ਨਹੀਂ, ਕੇਂਦਰ ਅਤੇ ਕੈਪਟਨ ਸਰਕਾਰ ਦੀਆਂ ਮੁਲਾਕਾਤਾਂ ਅਤੇ ਬਿੱਲਾਂ ਦੀਆਂ ਮੱਦਾਂ ਨਾਲ ਵਾਕਿਫ ਹੋਣ ਦੇ ਬਾਵਜੂਦ ਅਣਜਾਣ ਬਣ ਕਿਸਾਨਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਦੇ ਇਲਜ਼ਾਮ ਵੀ ਮੜ੍ਹੇ ਗਏ ਨੇ।
ਔਰ ਮੈਂ ਧੰਨਵਾਦੀ ਹਾਂ ਕੈਪਟਨ ਅਮਰਿੰਦਰ ਸਿੰਘ ਦਾ, ਇੰਨੇ ਚਿਰ ਤਾਂ ਉਹ ਰਹੇ ਸੀ ਡਿਨਾਇਲ ਮੋਡ 'ਚ, ਮਗਰ ਅੱਜ ਉਹਨਾਂ ਦੇ ਪ੍ਰੈਸ ਨੋਟ ਨੇ ਉਹ ਗੱਲ ਸਾਫ਼ ਕਰਤੀ ਕਿ ਹਾਂ, ਅਸੀਂ ਮੀਟਿੰਗਾਂ 'ਚ ਸ਼ਾਮਿਲ ਹੁੰਦੇ ਰਹੇ। ਪਹਿਲਾਂ ਤਾਂ ਡਿਨਾਈ ਕਰਦੇ ਰਹੇ ਕਿ ਸਾਨੂੰ ਪਤਾ ਹੀ ਨਹੀਂ ਸੀ, ਅੱਜ ਮੰਨ ਗਏ ਆ ਉਸ ਮੀਟਿੰਗ 'ਚ ਕਿ ਹਾਂ, ਸਾਨੂੰ ਦੱਸਿਆ ਗਿਆ ਸੀਗਾ, ਭਾਵੇਂ ਉਹਨੂੰ ਆਪ ਦੇ ਮਤਲਬ ਦੀ ਸ਼ਬਦਾਵਲੀ ਵਰਤ ਲਈ ਕਿ ਡਿਕਟੇਟ ਆਇਆ ਸੀ, ਡਿਕਟਾਟ ਆਇਆ ਸੀ। ਜਿੱਦਣ ਤੁਹਾਨੂੰ ਪਤਾ ਲੱਗ ਗਿਆ, ਮੈਂ ਫੇਰ ਕਹਿ ਰਿਹਾ, ਤੁਹਾਡੇ ਮੰਤਰੀ ਜਾਂਦੇ ਰਹੇ ਉੱਥੇ ਹਾਈ ਪਾਵਰਡ ਕਮੇਟੀ 'ਚ, ਕਾਹਨ ਸਿੰਘ ਪੰਨੂ ਗਏ, ਉਹਨਾਂ ਨੇ ਵੀ ਆ ਕੇ ਤੁਹਾਨੂੰ ਦੱਸਿਆ, ਤੁਸੀਂ ਇਹ ਗੱਲ ਜਨਤਕ ਕਿਉਂ ਨਹੀਂ ਕੀਤੀ? ਤੁਸੀਂ ਕਿਉਂ ਲੁਕੋ ਰਹੇ ਸੀ? ਤੁਸੀਂ ਕਿਹਦੇ ਨਾਲ ਰਲ ਕੇ ਖੇਡ ਰਹੇ ਸੀ ਕਿ ਤੁਸੀਂ ਦੱਸਿਆ ਹੀ ਨਹੀਂ ਸਾਰੀ ਕਹਾਣੀ? ਔਰ ਬਾਰ-ਬਾਰ ਜਿਹੜੀ ਐਮਓਐਸ ਨੇ ਫਲੋਰ ਆਫ the house 'ਚ ਗੱਲ ਕਹਿਤੀ ਕਿ ਪੰਜਾਬ ਨੂੰ ਸਾਰੀ ਗੱਲ ਦਾ ਪਤਾ ਸੀ, ਹਾਈ ਪਾਵਰਡ ਕਮੇਟੀ 'ਚ ਜਿਹ 'ਚ ਤੋਮਰ ਸਾਹਿਬ ਇਹ ਫੈਸਲਾ ਕਰ ਰਹੇ ਸੀ, ਇਹ ਤਾਂ ਆਪ ਆਉਂਦੇ ਸਨ, ਇਹਨਾਂ ਦੇ ਨੁਮਾਇੰਦੇ ਆਉਂਦੇ ਸਨ। ਔਰ ਅੱਜ ਕਿਉਂਕਿ ਇਹ ਸਾਰੀ ਗੱਲ ਪਬਲਿਕ ਡੋਮੇਨ ਤੋਂ ਲੁਕੋਈਆਂ ਨਹੀਂ ਜਾ ਸਕਦੀਆਂ, ਭਾਵੇਂ ਇਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ, ਅੱਜ ਉਹ ਸੱਚਾਈ ਨੂੰ ਕੈਪਟਨ ਅਮਰਿੰਦਰ ਸਿੰਘ ਆਪ ਵੀ ਮੰਨੇ।
ਕਿਸਾਨਾਂ ਦਾ ਪੱਖ ਪੂਰਨ ਲਈ ਚੌਤਰਫਾ ਘਿਰਨ ਬਾਅਦ ਹੀ ਸਹੀ ਸੂਬਾ ਸਰਕਾਰ ਨੇ ਸੈਸ਼ਨ ਸੱਦ ਲਿਆ, ਪਰ ਸਪੈਸ਼ਲ ਸੈਸ਼ਨ ਤੇ ਸਿਆਸੀ ਖਿੱਚੋਤਾਣ ਹੋਰ ਵੱਧ ਗਈ ਹੈ। ਅਕਾਲੀ ਦਲ ਕੈਪਟਨ ਸਰਕਾਰ ਤੇ ਹਮਲਾਵਰ ਹੈ ਤੇ ਕਾਂਗਰਸ ਕਿਸਾਨ ਹਿਤੈਸ਼ੀ ਹੋਣ ਦਾ ਦਮ ਭਰਦੀ ਨਹੀਂ ਥੱਕਦੀ।